ਰਾਮਪੁਰਾ ਫੂਲ ਦੀ ਆਪਾਂ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ ਬਾਈ। ਤੁਹਾਨੂੰ ਨਾ ਇੱਕ ਆਪਾਂ ਚੀਜ਼ ਦਿਖਾਉਣੇ ਆਗੇ। ਜਿਹੜੇ ਬੰਦੇ ਕਹਿੰਦੇ ਸੀ ਅਸੀਂ ਕਣਕਾਂ ਨੂੰ ਜਿਹੜਾ ਆਪਾਂ ਛੱਤਾਂ ਉੱਪਰ ਬੀਜ ਲਾਂਗੇ, ਇਹ ਵੀਡੀਓ ਜਿਹੜੀ ਉਸ ਬੰਦੇ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਇੱਕ ਗੱਲਬਾਤ ਕਰੂਗੀ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ ਵੀਡੀਓ ਪੂਰੀ, ਜ਼ਰੂਰ ਆਪਣਾ ਬਣੇ ਰਹੋ ਆਪਣੀ ਵੀਡੀਓ ਨਾਲ। ਤੁਹਾਨੂੰ ਕੋਈ ਚੀਜ਼ ਦਿਖਾਉਣੇ ਆ ਬਈ ਅੱਜ ਆਪਾਂ ਇੱਕ। ਰਾਮਪੁਰਾ ਫੂਲ ਦੀ ਬਾਈ ਵੀਡੀਓ ਹੈਗੀ। ਜਿਹੜੇ ਬੰਦੇ ਕਹਿੰਦੇ ਸੀ ਨਾ ਵੀ ਅਸੀਂ ਕਣਕਾਂ ਛੱਤਾਂ ਦੇ ਉੱਪਰ ਬੀਜ ਲਾਂਗੇ, ਕਾਫੀ ਹੋਰ ਵੀ ਜਿਹੜਾ ਕਾਫੀ ਕੁਝ ਬੋਲੇ ਸੀ ਕਿਸਾਨਾਂ ਨੂੰ, ਪਰ ਆਹ ਦੇਖੋ ਬਾਈ, ਅਨਾਜ ਮੰਡੀ ਦੇ ਵਿੱਚ ਕਿਸੇ ਆਪਣੇ ਜ਼ਿਮੀਂਦਾਰ ਭਰਾ ਦਾ ਝੋਨਾ ਜਿਹੜਾ ਸੁੱਟਿਆ ਪਿਆ ਹਨਾ। ਰਾਮਪੁਰਾ ਫੂਲ ਦੀ ਵੀਡੀਓ ਗਈ ਤੇ ਉੱਪਰ ਦੀ ਪੰਛੀ ਦੇਖ ਸਕਦੇ ਹੋ ਹਨਾ ਬਾਈ। ਜਿਹੜੇ ਕਹਿੰਦੇ ਨਹੀਂ ਹੁੰਦੇ ਕਿ ਵੀ ਦਾਣੇ ਦਾਣੇ ਪਰ ਲਿਖਾ ਹੈ ਖਾਣੇ ਵਾਲੇ ਕਾ ਨਾਮ। ਅਸੀਂ ਪਿਛਲੇ ਪੰਦਰਾਂ ਤੋਂ ਵੀਹ ਮਿੰਟਾਂ ਦੇ ਅਨਾਜ ਮੰਡੀ ਦੇ ਵਿੱਚ ਖੜ੍ਹੇ ਆਂਗੇ। ਕਿਸੇ ਵੀ ਜ਼ਿਮੀਂਦਾਰ ਨੇ ਬਈ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋਚਦਾ ਹੋਊਗਾ ਕਿਸਾਨ ਭਰਾ ਵੀ ਚਲੋ ਕਿੰਨਾ ਕੁ ਖਾ ਲੈਣਗੇ, ਗੱਟਾ ਖਾ ਜਾਣਗੇ, ਦੋ ਗੱਟੇ ਖਾ ਜਾਣਗੇ। ਪਰ ਜਦੋਂ ਪਰਮਾਤਮਾ ਨੇ ਕੋਈ ਜਾਨਵਰ ਜਾਂ ਕੋਈ ਪੰਛੀ ਹੈ ਨਾ ਬਣਾਉਂਦਾ ਗਾ, ਤਾਂ ਉਹਦੇ ਖਾਣ ਦਾ ਜਿਹੜਾ ਪ੍ਰਬੰਧ ਪਰਮਾਤਮਾ ਪਹਿਲਾਂ ਕਰਕੇ ਰੱਖਦਾ ਹੁੰਦਾ ਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਤਾਂ ਜੋ ਉਸ ਜਿਹੜੇ ਬੰਦੇ ਤੱਕ ਵੀਡੀਓ ਪਹੁੰਚ ਜੇ ਆਪਣੀ, ਜਿਹੜੇ ਕਹਿੰਦੇ ਸੀ ਵੀ ਅਸੀਂ ਤਾਂ ਜਿਹੜੀ ਛੱਤਾਂ ਦੇ ਉੱਪਰ ਕਣਕਾਂ ਨੂੰ ਬੀਜ ਲਾਂਗੇ, ਉਗਾ ਲਾਂਗੇ ਕਣਕਾਂ, ਅਸੀਂ ਖਾਣ ਜੋਗੀਆਂ ਤਾਂ ਅਸੀਂ ਆਪਦੀਆਂ ਛੱਤਾਂ ਦੇ ਉੱਪਰੋਂ ਹੀ ਕਰ ਲਾਂਗੇ। ਆਹ ਦੇਖੋ ਬਾਈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਬੂਤਰ ਨੇ। ਇਹ ਆਪਾਂ ਨੂੰ ਆਪਾਂ ਸਿਰਫ ਇੱਕ ਢੇਰੀ ਦਿਖਾਈ ਆ ਬਾਈ, ਜਿਹੜੀ ਮਰਜ਼ੀ ਢੇਰੀ ਉੱਪਰ ਦੇਖ ਲਓ। ਤੁਹਾਨੂੰ ਢੇਰੀ ਆਪਾਂ ਹੋਰ ਵੀ ਦਿਖਾ ਦਿੰਦੇ ਆ ਨਾ, ਆਪਾਂ ਇੱਧਰ ਹੋਰ ਵੀ ਢੇਰੀਆਂ ਦਿਖਾ ਦਿੰਦੇ ਆਪਾਂ ਤੁਹਾਨੂੰ। ਕਹਿੰਦੇ ਨੇ ਹੁੰਦੇ ਵੀ ਦਾਣੇ ਦਾਣੇ ਪਰ ਲਿਖਾ ਹੈ ਖਾਣੇ ਵਾਲੇ ਕਾ ਨਾਮ। ਕਿਸੇ ਵੀ ਕਿਸਾਨ ਭਰਾ ਨੇ ਜਿਹੜਾ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅੰਨਦਾਤਾ ਕਹਾਉਣਾ ਜਿਹੜਾ ਖਾਲਾ ਜੀ ਦਾ ਵਾੜਾ ਨਹੀਂ, ਹਰ ਇੱਕ ਬੰਦਾ ਜਿਹੜਾ ਅੰਨਦਾਤਾ ਨਹੀਂ ਕਹਾ ਸਕਦਾ, ਜਿਗਰਾ ਚਾਹੀਦਾ ਗਾ ਅੰਨਦਾਤਾ ਕਹਾਉਣ ਦੇ ਲਈ। ਤੇ ਇਹ ਸਿਰਫ ਜਿਗਰਾ ਜਿਹੜਾ ਕਿਸਾਨਾਂ ਦੇ ਹਿੱਸੇ ਆਇਆ ਬਾਈ। ਆਹ ਦੇਖੋ ਇੱਧਰ ਆਹ ਢੇਰੀ ਦਿਖਾਉਂਦਾ ਬਈ, ਝੋਨਾ ਜਿਹੜਾ ਖਿਲਾਰਿਆ ਪਿਆ ਗਾ ਤੇ ਉੱਪਰ ਦੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਪੰਛੀ ਚੋਗਾਂ ਜਿਹੜਾ ਚੁਗ ਰਿਹਾ ਹੈਗਾ। ਤੇ ਕਿਸੇ ਵੀ ਕਿਸਾਨ ਭਰਾ ਨੇ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਚਲੋ ਜੇ ਕੋਈ ਬਿਮਾਰੀ ਆ ਜਾਂਦੀ ਜਾਂ ਕੋਈ ਪਰਮਾਤਮਾ ਮੀਂਹ ਪਾ ਦਿੰਦਾ ਤਾਂ ਵੀ ਚਲੋ ਹੋ ਸਕਦਾ ਸੀ ਵੀ ਦੋ ਚਾਰ ਮਣ ਜਿਹੜਾ ਆਪਣਾ ਝੋਨਾ ਘੱਟ ਨਿਕਲ ਆਉਂਦਾ, ਪਰ ਢਿੱਡ ਵੀ ਭਰਦੇ ਆ ਬਈ। ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਨਾ ਆਪਾਂ ਵੀ ਪਰਮਾਤਮਾ ਜਿਹੜਾ ਖਾਣ ਦਾ ਹੱਲ ਪਹਿਲਾਂ ਕਰਦਾ ਗਾ ਪੰਛੀ ਜਾਨਵਰਾਂ ਦਾ। ਰਾਮ ਤੇ ਉਸ ਬੰਦੇ ਮੂੰਹ ਤੇ ਚਪੇੜ ਮਾਰਨ ਵਾਲੀ ਵੀਡੀਓ ਇਹ, ਜਿਹੜੇ ਬੰਦੇ ਕਹਿੰਦੇ ਸੀ ਵੀ ਅਸੀਂ ਕਣਕਾਂ ਨੂੰ ਜਿਹੜਾ ਅਸੀਂ ਕੋਠਿਆਂ ਉੱਪਰ ਬੀਜ ਲਾਂਗੇ।